ਅੱਜ ਗੱਲ ਕਰ ਰਹੇ ਹਾਂ ਜਿਹੜੀ ਪੌਣ ਹੋ ਜਾਂਦੀ ਹੈ ਘੜੀ 'ਤੇ, ਇਹ ਇਸ 'ਤੇ ਵੀਡੀਓ ਬਣਾ ਰਹੇ ਹਾਂ। ਬਹੁਤ ਲੋਕ ਇਸ 'ਤੇ ਗਲਤ ਕਮੈਂਟ ਵੀ ਕਰ ਸਕਦੇ ਨੇ, ਗਲਤ ਵੀ ਕਹਿ ਸਕਦੇ ਨੇ ਅਤੇ ਕੁਝ ਲੋਕ ਸਹਿਮਤ ਵੀ ਹੋ ਸਕਦੇ ਨੇ ਇਸ ਦੇ ਨਾਲ ਕਿ ਜਿਹੜੀ ਪੌਣ ਆਉਂਦੀ ਹੈ ਉਹ ਤਾਂ ਅੱਧੇ ਘੰਟੇ ਬਾਅਦ ਜਿਹੜੀ ਪੌਣ ਆਈ ਰਹਿੰਦੀ ਹੈ। ਪਰ ਸਾਡੇ ਲੋਕਾਂ ਦੀ ਇੱਥੇ ਬੁੱਧੀ ਹੈ ਜਿਹੜੀ ਉਹ ਭ੍ਰਸ਼ਟ ਹੋ ਚੁੱਕੀ ਹੈ ਕਿ ਪੌਣ ਆਉਣ ਵਾਲੀ ਹੋ ਗਈ ਭਾਈ, ਦਸ ਮਿੰਟ ਖੜ੍ਹ ਜਾਓ, ਪੌਣ ਟੱਪ ਜਾਣ ਦਿਓ। ਜੇ ਪੌਣ 'ਚ ਪੌਣ ਆ ਵੀ ਗਈ ਤੁਰਨ ਲੱਗੇ ਕਿ ਦਸ ਮਿੰਟ ਖੜ੍ਹ ਜਾਓ ਹੋਰ, ਜਦੋਂ ਪੌਣ ਹੋ ਗਈ, ਟੱਪ ਗਈ ਪੌਣ, ਨੌ ਵੱਜ ਗਏ ਜਾਂ ਸਹੀ ਦਸ ਵੱਜ ਗਏ, ਸਹੀ ਗਿਆਰਾਂ ਵੱਜ ਗਏ, ਸਹੀ ਬਾਰਾਂ ਵੱਜ ਗਏ, ਉਦੋਂ ਤੁਰਾਂਗੇ, ਦਸ ਮਿੰਟ ਹੋਰ ਖੜ੍ਹ ਜਾਓ। ਇਹ ਸਾਡੇ ਲੋਕ ਪੌਣ ਦੇ ਵਿੱਚ ਹੀ ਜਿਹੜੇ ਫਸੇ ਰਹਿੰਦੇ ਆ। ਇਹ ਦੇਣ ਕਿਹਨਾਂ ਦੀ ਆ? ਇਹ ਕਿਹਨਾਂ ਨੇ ਦੇਤੀ ਦੇਣ ਇਹ ਕਿ ਭਾਈ ਪੌਣ ਦੇ ਵਿੱਚ ਕਿਤੇ ਜਾਣਾ ਨਹੀਂ ਚਾਹੀਦਾ, ਰੁਕ ਜਾਣਾ ਚਾਹੀਦਾ? ਕਿ ਜਿਹੜੀਆਂ ਹੋਰ ਘਟਨਾਵਾਂ ਹੁੰਦੀਆਂ ਨੇ ਉਹ ਪੌਣ ਤੋਂ ਬਿਨਾਂ ਵੀ ਹੋ ਜਾਂਦੀਆਂ। ਜੇ ਤੁਸੀਂ ਤੁਰਨ ਵੇਲੇ ਪੌਣ ਦੇਖਣੀ ਹੁੰਦੀ ਹੈ ਤਾਂ ਫਿਰ ਜਦੋਂ ਤੁਸੀਂ ਰੋਟੀ ਖਾਂਦੇ ਹੋ ਉਦੋਂ ਪੌਣ ਦੇਖਿਆ ਕਰੋ ਵਾਰੀ ਵਾਰ ਕਿ ਪੌਣ ਦੇ ਵਿੱਚ ਤਾਂ ਨਹੀਂ ਰੋਟੀ ਖਾਈ ਜਾਂਦੇ, ਜਾਂ ਪੌਣ ਦੇ ਵਿੱਚ ਕੋਈ ਪਾਣੀ ਤਾਂ ਨਹੀਂ ਪੀ ਰਹੇ। ਫਿਰ ਆਹ ਚੀਜ਼ਾਂ ਵੱਲ ਵੀ ਧਿਆਨ ਦਿਆ ਕਰੋ। ਜਦੋਂ ਇੱਕ ਨੰਬਰ ਦੋ ਨੰਬਰ ਜਾਂਦੇ ਹੋ ਫਿਰ ਉਦੋਂ ਵੀ ਦੇਖਿਆ ਕਰੋ ਕਿ ਪੌਣ ਤਾਂ ਨਹੀਂ ਆਈ ਹੋਈ, ਖੜ੍ਹ ਜਾਈਏ ਦਸ ਮਿੰਟ, ਜਾਂ ਪੌਣ ਹੋਣ ਵਾਲੀ ਆ, ਹੈ ਨਾ। ਫਿਰ ਉਦੋਂ ਵੀ ਆਹ ਚੀਜ਼ਾਂ ਦਾ ਫਿਰ ਧਿਆਨ ਰੱਖਿਆ ਕਰੋ। ਕਿ ਪੁਰਾਣੇ ਸਮਿਆਂ ਦੀ ਜੇਕਰ ਗੱਲ ਕਰੀਏ ਤਾਂ ਪੁਰਾਣੇ ਸਮਿਆਂ ਦੇ ਵਿੱਚ ਕਿਹੜੀਆਂ ਉਦੋਂ ਟਾਈਮ ਪੀਸ ਹੁੰਦੇ ਸੀ, ਉਦੋਂ ਕਿਹੜੀਆਂ ਘੜੀਆਂ ਆਈਆਂ ਸੀ, ਉਦੋਂ ਕਿਹੜੇ ਲੋਕ ਜਿਹੜੀ ਪੌਣ ਦੀ ਵਹਿਮ ਕਰਦੇ ਰਹਿੰਦੇ ਸੀ। ਕਿ ਪੁਰਾਣੇ ਜ਼ਮਾਨੇ ਦੇ ਵਿੱਚ ਤਾਂ ਕਹਿੰਦੇ ਮੋਮਬੱਤੀ 'ਤੇ ਲਾ ਕੇ ਮਤਲਬ ਉਸ ਹਿਸਾਬ ਦੇ ਨਾਲ ਆਪਦਾ ਜਿਹੜਾ ਟਾਈਮ ਆ, ਸ਼ਡਿਊਲ ਆ, ਉਹ ਪਤਾ ਲੱਗਦਾ ਰਹਿੰਦਾ ਸੀ ਟਾਈਮ ਉਹਨਾਂ ਨੂੰ। ਪਰ ਹੁਣ ਤਾਂ ਜਿਹੜੀ ਹੁਣ ਘੜੀ ਹੈਗੀ ਤਾਂ ਇੱਕ ਇੱਕ ਮਿੰਟ ਦਾ ਇੱਥੇ ਲੋਕ ਵਹਿਮ ਕਰਦੇ ਨੇ। ਘੜੀ ਇਹ ਹੋਰ ਚੀਜ਼ ਲਈ ਬਣਾਈ ਗਈ ਹੈ ਅਤੇ ਲੋਕ ਜਿਹੜੇ ਵਿੱਚ ਪੰਡਤ ਨੇ ਅਤੇ ਉਹ ਕਿਸ ਲਈ ਯੂਜ਼ ਕਰ ਰਹੇ ਨੇ ਇਹਨੂੰ ਸਮਝ ਨਹੀਂ ਆ ਰਹੀ ਲੋਕਾਂ ਦੀ ਕਿ ਪੌਣ ਦੇ ਵਿੱਚ ਹੀ ਕਿਉਂ ਫਸੇ ਪਏ ਹੋ, ਪੌਣ ਦੇ ਵਿੱਚੋਂ ਨਿਕਲਦੇ ਕਿਉਂ ਨਹੀਂ। ਜਿਹੜਾ ਚੰਗਾ ਮਾੜਾ ਕੰਮ ਹੋਣਾ ਉਹ ਪੌਣ ਤੋਂ ਬਿਨਾਂ ਵੀ ਹੋ ਜਾਣਾ। ਬਹੁਤ ਸਾਰੇ ਐਕਸੀਡੈਂਟ ਹੁੰਦੇ ਨੇ, ਹੈ ਨਾ, ਕਿ ਉਹ ਪੌਣ ਦੇ ਵਿੱਚ ਹੀ ਹੁੰਦੇ ਨੇ ਸਾਰੇ ਐਕਸੀਡੈਂਟ? ਬਿਨਾਂ ਪੌਣ ਤੋਂ ਵੀ ਹੁੰਦੇ ਨੇ। ਪਰ ਲੋਕਾਂ ਦੇ ਸਾਡੇ ਦਿਮਾਗਾਂ ਦੇ ਵਿੱਚ ਆ ਜਿਹੜੀ ਉਹ ਵੜ ਚੁੱਕੀ ਆ ਪੌਣ, ਜਿਹੜੇ ਮਤਲਬ ਕੰਮ ਹੁੰਦੇ ਰਹਿੰਦੇ ਨੇ। ਜੇ ਚੰਗੇ ਕੰਮ ਹੁੰਦੇ ਨੇ ਤਾਂ ਪੌ ਮਤਲਬ ਪੌਣ ਦੇ ਵਿੱਚ ਤੁਰੇ ਨਹੀਂ, ਹੈ ਨਾ। ਜੇ ਮਾੜਾ ਕੰਮ ਹੋ ਗਿਆ, ਇਹ ਪੌਣ 'ਚ ਤੁਰ ਪਏ ਸੀਗੇ। ਲੋਕ ਇਸ ਦੁਵਿਧਾ ਦੇ ਵਿੱਚ ਹੀ ਆ ਜਿਹੜੇ ਫਸੇ ਹੋਏ ਨੇ, ਨਿਕਲਦੇ ਨਹੀਂ ਇਸ ਦੇ ਵਿੱਚੋਂ। ਆਪਦੇ ਗੁਰੂ ਦੀ ਗੱਲ ਨਹੀਂ ਮੰਨਦੇ ਕਿ ਪੌਣ ਕਿੱਥੋਂ ਆ ਗਈ। ਬਹੁਤ ਸਾਰੇ ਪੰਡਤ ਵੀ ਨੇ ਜਿਹੜੇ ਕਹਿੰਦੇ ਨੇ ਕਿ ਪੌਣ ਦਾ ਕਦੇ ਵੀ ਲੋਕਾਂ ਨੂੰ ਜਿਹੜਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਪੌਣ 'ਤੇ ਆਪਦੇ ਕੰਮ ਆ ਜਿਹੜੇ ਉਹ ਪਰਮਾਤਮਾ ਦਾ ਨਾਂ ਲੈ ਕੇ ਕਰ ਦੇਣੇ ਚਾਹੀਦੇ ਆ। ਪਰ ਸਾਡੇ ਲੋਕ ਪੌਣ ਹੋ ਗਈ ਜੀ, ਪੌਣ ਹੋ ਗਈ, ਰੌਲਾ ਪਾਉਣ ਲੱਗ ਜਾਂਦੇ ਆ, ਖੜ੍ਹ ਜਾਓ, ਪੌਣ ਟੱਪ ਜਾਣ ਦਿਓ। ਇਹ ਇਹ ਬਸ ਐਂ ਲੱਗ ਜਾਂਦੇ, ਪਤਾ ਨਹੀਂ ਕੀ ਵੱਡਾ ਭੁਚਾਲ ਆਉਣ ਵਾਲਾ ਹੋ ਗਿਆ ਹੁੰਦਾ ਪੌਣ ਦੇ ਵਿੱਚ ਜਿਵੇਂ।
ਇਹੋ ਜਿਹੇ ਵਹਿਮਾਂ ਭਰਮਾਂ ਤੋਂ ਲੋਕਾਂ ਨੂੰ ਬਚਣ ਦੀ ਲੋੜ ਹੈ। ਨਾ ਪੰਡਤਾਂ ਦੇ ਮਗਰ ਇਹੋ ਜਿਹੇ ਲੱਗਿਆ ਕਰੋ ਜਿਹੜੇ ਤੁਹਾਨੂੰ ਸੌ ਵੀ ਚੌਵੀ ਘੰਟੇ ਵਹਿਮਾਂ ਭਰਮਾਂ ਦੇ ਵਿੱਚ ਪਾਈ ਰੱਖਦੇ ਨੇ, ਇੱਕ ਇੱਕ ਮਿੰਟ ਦਾ ਤੁਹਾਨੂੰ ਜਿਹੜੇ ਵਹਿਮ ਭਰਮ ਪਾਈ ਰੱਖਦੇ ਨੇ ਕਿ ਸਵਾਈ ਦੇ ਵਿੱਚ ਹੀ ਕੰਮ ਕਰਨੇ, ਜੇ ਕੋਈ ਕਰਨੇ ਆ ਸਵਾਈ ਦੇ ਵਿੱਚ ਹੀ ਕੰਮ ਹੋਣਗੇ, ਕਿ ਸਵਾ ਦੇ ਵਿੱਚ ਹੀ ਕੰਮ ਹੋਣਗੇ ਅਤੇ ਪੌਣ ਦੇ ਵਿੱਚ ਕੰਮ ਘਟਣਗੇ। ਇਹ ਕਿੱਥੋਂ ਦੀ ਰੀਤ ਚੱਲ ਪਈ? ਇਹ ਜਿਹੜੇ ਖਾਣ ਵਾਲੇ ਪੰਡਤ ਨੇ, ਇਹ ਉਹਨਾਂ ਨੇ ਇਹ ਜਿਹੜੀ ਦੁਬਿਧਾ ਲੋਕਾਂ ਦੇ ਵਿੱਚ ਪਾਈ ਹੋਈ ਹੈ ਅਤੇ ਸਾਰੇ ਲੋਕ ਇਸ ਦਾ ਸ਼ਿਕਾਰ ਨੇ।